ਜੰਮੂ ਕਸ਼ਮੀਰ ਦੇ ਵਿੱਚ ਵੋਟਾਂ ਦਾ ਐਲਾਨ ਹੋ ਚੁੱਕਿਆ ਹੈਗਾ, ਜਿਸ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਤਿੰਨ ਗੇੜਾਂ ਦੇ ਵਿੱਚ ਵੋਟਾਂ ਪੈਣਗੀਆਂ। ਇਹ ਜੋ ਧਾਰਾ 370 ਸੀ ਹਟਾਉਣ ਤੋਂ ਬਾਅਦ ਪਹਿਲੀ ਵਾਰ ਵੋਟਾਂ ਪੈਣਗੀਆਂ। ਨਾਲ ਹੀ ਨਾਲ ਵੀ ਹੁਣ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਦਾ ਮਾਹੌਲ ਬਣਦਾ ਜਾ ਰਿਹਾ ਹੈਗਾ। ਸਭ ਤੋਂ ਜੋ ਹੌਟ ਸੀਟ ਹੋਵੇਗੀ ਇਸ ਵਾਰ, ਉਹ ਬਰਨਾਲੇ ਤੋਂ ਹੋਵੇਗੀ, ਕਿਉਂਕਿ ਬਰਨਾਲੇ ਦੇ ਵਿੱਚ ਆਪਣੇ ਜੋ ਇਲਾਕੇ ਦੇ ਵਿੱਚ ਆਉਂਦੇ ਨੇ, ਉਹ ਮੀਤ ਹੇਅਰ ਸਾਹਿਬ ਆਉਂਦੇ ਨੇ, ਜੋ ਪਹਿਲਾਂ ਮੰਤਰੀ ਰਹਿ ਚੁੱਕੇ ਹਨ। ਹੁਣ ਉਹ ਐਮਪੀ ਬਣ ਕੇ ਇੱਕ ਵਿਰੋਧੀ ਧਿਰ ਦੇ ਨੇਤਾ ਦੇ ਰੂਪ ਵਿੱਚ ਦਿੱਲੀ ਦੇ ਵਿੱਚ ਕੰਮ ਕਰ ਰਹੇ ਨੇ। ਪਰ ਹੁਣ ਇਹ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਦੇ ਵਿੱਚੋਂ ਟਿਕਟ ਕਿਸ ਨੂੰ ਮਿਲਦੀ ਹੈ, ਮੀਤ ਹੇਅਰ ਦੇ ਗਰੁੱਪ ਨੂੰ ਮਿਲਦੀ ਹੈ ਜਾਂ ਫਿਰ ਦਲਬੀਰ ਗੋਲਡੀ ਨੂੰ ਮਿਲਦੀ ਹੈ ਜਾਂ ਕਿਸੇ ਤੀਜੇ ਥਰਡ ਪਰਸਨ ਨੂੰ ਟਿਕਟ ਮਿਲਦੀ ਹੈ। ਜੇਕਰ ਆਪਾਂ ਦਲਬੀਰ ਗੋਲਡੀ ਤੇ ਮੀਤ ਹੇਅਰ ਦੀ ਗੱਲ ਕਰ ਲਈਏ, ਤਾਂ ਇਹ ਬਹੁਤ ਹੀ ਜ਼ਿਆਦਾ ਚਾਂਸ ਹਨ ਕਿ ਦਲਬੀਰ ਗੋਲਡੀ ਨੂੰ ਟਿਕਟ ਮਿਲ ਸਕਦੀ ਹੈ ਜਾਂ ਫਿਰ ਮੀਤ ਹੇਅਰ ਜੀ ਦੇ ਗਰੁੱਪ ਦੇ ਬੰਦੇ ਨੂੰ। ਜੇਕਰ ਦੋਨਾਂ ਦੇ ਵਿੱਚੋਂ ਆਪਣੇ ਦਲਬੀਰ ਗੋਲਡੀ ਨੂੰ ਟਿਕਟ ਮਿਲਦੀ ਹੈ, ਤਾਂ ਬਰਨਾਲੇ ਦੇ ਵਿੱਚੋਂ ਜੋ ਆਮ ਆਦਮੀ ਪਾਰਟੀ ਦੇ ਪਹਿਲਾਂ ਮੀਤ ਹੇਅਰ ਸਾਹਿਬ ਮੰਤਰੀ ਸਨ, ਉਹਨਾਂ ਦਾ ਅਹੁਦਾ ਬਹੁਤ ਹੀ ਬਹੁਤ ਹੀ ਜ਼ਿਆਦਾ ਛੋਟਾ ਹੋ ਜਾਵੇਗਾ, ਕਿਉਂਕਿ ਉਹ ਸਿਰਫ ਹੁਣ ਵਿਰੋਧੀ ਧਿਰ ਦੇ ਨੇਤਾ ਦੇ ਵਜੋਂ, ਐਮਪੀ ਵਜੋਂ ਉੱਥੇ ਕੰਮ ਕਰ ਰਹੇ ਨੇ। ਜੇਕਰ ਇੱਥੋਂ ਦਲਬੀਰ ਗੋਲਡੀ ਜੀ ਨੂੰ ਟਿਕਟ ਮਿਲ ਜਾਂਦੀ ਆ, ਤਾਂ ਇੱਥੋਂ ਦਲਬੀਰ ਗੋਲਡੀ ਜੀ ਮੈਨੂੰ ਲੱਗਦਾ ਗਾ ਵੀ ਬਹੁਤ ਹੀ ਚੰਗੀ ਜਿੱਤ ਪ੍ਰਾਪਤ ਕਰਨਗੇ, ਜਿਸ ਦੇ ਨਾਲ ਮੀਤ ਹੇਅਰ ਜੀ ਦਾ ਜੋ ਕਿ ਗ੍ਰਾਫ ਹੈ ਬਹੁਤ ਹੀ ਡਾਊਨ ਚਲਾ ਜਾਊਗਾ ਤੇ ਜਿਸ ਦੇ ਵਿੱਚ ਦਲਬੀਰ ਗੋਲਡੀ ਮਜ਼ਬੂਤੀ ਮਜ਼ਬੂਤੀ ਦੇ ਨਾਲ ਉੱਪਰ ਆਉਣਗੇ। ਕਿਉਂਕਿ ਇਹ ਤੁਸੀਂ ਐ ਮੰਨ ਲਓ ਕਿ ਜੋ ਦਲਬੀਰ ਗੋਲਡੀ ਜੀ ਨੇ, ਇਹ ਆਪਣੇ ਮਾਨ ਸਾਹਿਬ ਦੇ ਪੁਰਾਣੇ ਦੋਸਤ ਵੀ ਨੇ ਤੇ ਵੈਸੇ ਮੀਤ ਹੇਅਰ ਸਾਹਿਬ ਵੀ ਬਹੁਤ ਹੀ ਪੁਰਾਣੇ ਸਮੇਂ ਤੋਂ ਨੇ, ਪਰ ਜੋ ਹੁਣ ਆਪਣੇ ਇਹ ਹਾਲਾਤ ਬਣਦੇ ਜਾ ਰਹੇ ਹਨ ਕਿ ਜੇਕਰ ਦਲਬੀਰ ਗੋਲਡੀ ਜੀ ਜੀਆਂ ਨੂੰ ਟਿਕਟ ਨੇ, ਉਹ ਖੁਦ ਚੋਣ ਨਹੀਂ ਲੜਨਗੇ ਬਰਨਾਲਾ ਦੇ ਵਿੱਚ, ਉਹ ਆਪਣੀ ਵਾਈਫ ਨੂੰ ਜਾਂ ਕਿਸੇ ਹੋਰ ਪਰਿਵਾਰਕ ਮੈਂਬਰ ਨੂੰ ਚੋਣ ਲੜਵਾ ਸਕਦੇ ਨੇ। ਤੇ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਦੋਨਾਂ ਦੇ ਵਿੱਚੋਂ ਟਿਕਟ ਕਿਸੇ ਨੂੰ ਮਿਲਦੀ ਹੈ। ਜੇਕਰ ਟਿਕਟ ਦਲਬੀਰ ਗੋਲਡੀ ਨੂੰ ਮਿਲਦੀ ਹੈ, ਤਾਂ ਮੀਤ ਹੇਅਰ ਜੀ ਦਾ ਗ੍ਰਾਫ ਬਹੁਤ ਜ਼ਿਆਦਾ ਨੀਚੇ ਡਾਊਨ ਚਲਾ ਜਾਣਾਗਾ, ਜਿਹਦੇ ਵਿੱਚੋਂ ਸਿਰਫ ਇੱਕ ਐਮਪੀ ਦੀ ਭੂਮਿਕਾ ਦੇ ਵਿੱਚ ਹੀ ਰਹਿ ਜਾਣਗੇ। ਪਹਿਲਾਂ ਇਹਨਾਂ ਦਾ ਜੋ ਮੰਤਰੀ ਦਾ ਸੀ ਅਹੁਦਾ, ਉਹ ਪੂਰੀ ਤਰ੍ਹਾਂ ਖੁੱਸ ਜਾਵੇਗਾ। ਤੇ ਇਸ ਦੇ ਨਾਲ ਹੀ ਜੇਕਰ ਦਲਬੀਰ ਗੋਲਡੀ ਜੀ ਬਰਨਾਲੇ ਵਿੱਚ ਜਿੱਤ ਪ੍ਰਾਪਤ ਕਰਨਗੇ, ਤਾਂ ਉਹਨਾਂ ਨੂੰ ਵਿਕਾਸ ਕਾਰਜਾਂ ਕਰਾਉਣ ਪਿੱਛੇ, ਜੋ ਕਿ ਆਪਣੇ ਬਰਨਾਲੇ ਦੇ ਵਿੱਚ ਬਹੁਤ ਸਾਰੇ ਪ੍ਰੋਜੈਕਟ ਰੁਕੇ ਹੋਏ ਨੇ, ਜਿਵੇਂ ਕਿ ਆਪਣੇ ਗੰਦੇ ਪਾਣੀ ਦਾ ਨਿਕਾਸੀ ਦਾ ਹੱਲ ਜਿਮਨੀ ਚੋਣਾਂ ਤੋਂ ਪਹਿਲਾਂ ਹੀ ਕਰਵਾਉਣਾ ਪਵੇਗਾ, ਜੇਕਰ ਉਹਨਾਂ ਨੇ ਆਪਣੀ ਜਿੱਤ ਹਾਸਲ ਕਰਨੀ ਹੈ, ਕਿਉਂਕਿ ਆਪਣੇ ਬਰਨਾਲੇ ਦੇ ਵਿੱਚ ਥਾਂ ਥਾਂ 'ਤੇ ਗੰਦਾ ਪਾਣੀ ਖੜ੍ਹਾ ਗਾ। ਤੇ ਜੋ ਕਿ ਹੁਣ ਯੁੱਗ AI ਦਾ ਆ ਚੁੱਕਿਆ ਗਾ, ਪਰ ਆਪਣੇ ਥਾਂ ਥਾਂ 'ਤੇ ਗੰਦਾ ਪਾਣੀ ਖੜ੍ਹਾ ਗਾ। ਇਹ ਬਹੁਤ ਹੀ ਮੰਦਭਾਗੀ ਤੇ ਬਹੁਤ ਹੀ ਘਟੀਆ ਗੱਲ ਹੈ ਕਿ ਸਰਕਾਰ ਤੋਂ ਗੰਦੇ ਪਾਣੀ ਦਾ ਹੱਲ ਹੀ ਨਹੀਂ ਹੋ ਸਕਿਆ ਹੈ। ਜੇਕਰ ਆਮ ਆਦਮੀ ਪਾਰਟੀ ਦੇ ਕਿਸੇ ਵੀ ਕੈਂਡੀਡੇਟ ਨੇ ਜਿੱਤ ਪ੍ਰਾਪਤ ਕਰਨੀ ਹੈ ਤਾਂ ਇਸ ਗੰਦੇ ਪਾਣੀ ਦਾ ਨਿਕਾਸੀ ਦਾ ਹੱਲ ਕਰਵਾਉਣਾ ਪਵੇਗਾ। ਜੇਕਰ ਇਹ ਹੱਲ ਨਹੀਂ ਕਰਵਾਇਆ ਗਿਆ, ਸ਼ਾਇਦ ਆਮ ਆਦਮੀ ਪਾਰਟੀ ਨੂੰ ਹਾਰ ਦਾ ਮੂੰਹ ਵੀ ਦੇਖਣਾ ਪੈ ਸਕਦਾ ਗਾ। ਜੇਕਰ ਤੁਸੀਂ ਮੇਰੀ ਗੱਲਾਂ ਨਾਲ ਸਹਿਮਤ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪ੍ਰਸ਼ਾਸਨ ਤੱਕ ਔਰ ਆਮ ਆਦਮੀ ਤੱਕ ਇਹ ਗੱਲ ਪਹੁੰਚ ਸਕੇ ਕਿ ਜੋ ਥਾਂ ਥਾਂ ਤੇ ਬਰਨਾਲੇ ਦੇ ਵਿੱਚ ਗੰਦਾ ਪਾਣੀ ਖੜ੍ਹਾ ਗਾ, ਉਹਦਾ ਕੋਈ ਨਿਕਾਸੀ ਦਾ ਹੱਲ ਹੋ ਸਕੇ। ਬਾਕੀ ਆਉਣ ਵਾਲਾ ਟਾਈਮ ਹੀ ਦੱਸੂਗਾ ਕਿ ਆਮ ਆਦਮੀ ਪਾਰਟੀ ਜਿੱਤਦੀ ਹੈ ਜਾਂ ਕਿਸੇ ਹੋਰ ਪਾਰਟੀ ਦਾ ਕੈਂਡੀਡੇਟ।